ਮੁਲਾਜ਼ਮ ਪੱਕੇ ਕਰੋ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ।
ਤੈਨੂੰ ਹੁਣ ਮੈਂ ਕੀ ਦੱਸਾਂ?
ਸੀ ਅੱਜ ਹੜਤਾਲ ਚੁੱਕੀ ਗਈ ਹੈ, ਕਿਹੜੀ ਗੱਲ ਹੜਤਾਲ ਚੁੱਕੀ ਤੇ ਕੀ ਭਰੋਸਾ ਦਿੱਤਾ ਤੁਹਾਨੂੰ?
ਇਹ ਹੜਤਾਲ ਚੁੱਕੀ ਜਾਣ ਦਾ ਮਕਸਦ ਇਹ ਹੋਇਆ ਜੀ, ਸਾਨੂੰ ਈਓ ਸਾਹਿਬ ਨੇ ਸੱਦਿਆ, ਸਾਡੀ ਮੀਟਿੰਗ ਪਾਈ, ਸਾਨੂੰ ਉਹਨਾਂ ਵਿਸ਼ਵਾਸ ਦਿਵਾਇਆ ਵੀ ਤੁਹਾਨੂੰ ਇਸ ਮਹੀਨੇ ਦੇ ਅੰਦਰ ਅੰਦਰ, 15-20 ਦਿਨਾਂ ਤੱਕ, ਹੱਦ ਮਹੀਨੇ ਦੇ ਅੰਦਰ ਅੰਦਰ ਚੰਡੀਗੜ੍ਹੋਂ ਤੁਹਾਡੀ ਚਿੱਠੀ ਮੰਗਾ ਕੇ ਤੇ ਤੁਹਾਨੂੰ ਮਹਿਕਮੇ ਅੰਦਰ ਕੀਤਾ ਜਾਊ। ਤੇ ਚਲੋ ਅਸੀਂ ਉਹਨਾਂ ਦੇ ਵਿਸ਼ਵਾਸ ਦੇ ਉੱਤੇ ਧਰਨਾ ਚੁੱਕਿਆ ਵਾ। ਤੇ ਬਾਕੀ ਜੇ ਸਾਡਾ ਦੇਖੋ ਵੀ ਇਸ ਮਹੀਨੇ ਦੇ ਵਿੱਚ ਵਿੱਚ ਸਾਨੂੰ ਵਿਸ਼ਵਾਸ ਦਵਾ ਕੇ ਸਾਡਾ ਧਰਨਾ ਤੇ ਚੁੱਕ ਦਿੱਤਾ, ਜੇ ਸਾਡਾ ਧਰਨਾ ਇਸ ਮਹੀਨੇ ਦੇ ਵਿੱਚ ਵਿੱਚ ਸਾਨੂੰ ਨਾ ਕੋਈ ਅਪਾਇੰਟਮੈਂਟਾਂ ਦਿੱਤੀਆਂ ਗਈਆਂ ਤੇ ਫਿਰ ਸਾਡਾ ਤਿੱਖਾ ਸੰਘਰਸ਼ ਜਾਰੀ ਰਹੂਗਾ। ਤੇ ਚਲੋ ਸਾਡੀ ਮਦਦ ਕੀਤੀ ਕੁਝ ਆਜ਼ਾਦ ਗਰੁੱਪ ਨੇ, ਚਲੋ ਉਹਨਾਂ ਨੇ ਵੀ ਆਣ ਕੇ ਈਓ ਸਾਹਿਬ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਵੀ ਕਿਹਾ ਵੀ ਅਸੀਂ ਚਿੱਠੀ ਭੇਜ ਦਿੱਤੀ ਆ। ਤੇ ਚਿੱਠੀ ਆਉਣ ਦੇ ਉੱਤੇ ਜਦੋਂ ਆ ਗਈ ਚਿੱਠੀ 15-20 ਤੱਕ, ਹੱਦ ਮਹੀਨੇ ਤੱਕ, ਤੇ ਇਹਨਾਂ ਨੂੰ ਅਸੀਂ ਉਸੇ ਵੇਲੇ ਅਪਾਇੰਟਮੈਂਟਾਂ ਦਿੱਤੀਆਂ।
ਤੇ ਜਿਹੜੀ ਤਨਖਾਹਾਂ ਦਾ ਹੈਗਾ ਸੀ, ਤਨਖਾਹਾਂ ਮਿਲ ਗਈਆਂ ਜਿਹੜੀ?
ਤਨਖਾਹਾਂ ਦਾ ਮਸਲਾ ਇਹ ਜੀ, ਤਨਖਾਹ ਡੇਢ ਮਹੀਨਾ ਹੋ ਚੱਲਿਆ ਜੀ। ਪਹਿਲੀ ਤਰੀਕ ਤੇ ਹੀ ਸਾਡੀ ਤਨਖਾਹ ਬਣ ਜਾਂਦੀ ਆ ਤੇ ਪਹਿਲੀ ਤਰੀਕ ਤੋਂ ਬਾਅਦ ਸਾਨੂੰ ਕਹਿ ਦਿੰਦੇ ਜੀ 5 ਤਰੀਕ ਤੱਕ, ਹੱਦ 10 ਤੱਕ ਦੇ ਦਾਂਗੇ। ਇਹ ਹੁਣ ਨਵਾਂ ਠੇਕਾ ਇਹਨਾਂ ਜਦੋਂ ਦਾ ਕੀਤਾ ਵਾ, ਸਾਨੂੰ 5-10 ਤਰੀਕ ਕੀ, 15-15 ਤਰੀਕ ਨੂੰ ਤੇ 20-20 ਨੂੰ ਬਿੱਲ ਹੀ ਪਾਉਂਦੇ ਆ ਜੀ। ਤੇ ਸਾਨੂੰ ਤਨਖਾਹ ਬਹੁਤ ਜ਼ਿਆਦਾ ਲੇਟ ਦਿੱਤੀ ਜਾਂਦੀ ਆ। ਵੇਖੋ, ਇਹਦੇ ਵਿੱਚ ਅਸੀਂ ਕੀ ਗੁਜ਼ਾਰੇ ਕਰਾਂਗੇ ਆਪਣੇ ਘਰਾਂ ਦੇ, ਬੱਚਿਆਂ ਦੇ, ਜਾਂ ਕੋਈ ਆਟਾ ਦਾਲ, ਅਸੀਂ 9000 ਦੇ ਵਿੱਚ ਕਿੱਦਾਂ ਗੁਜ਼ਾਰਾ ਡੇਢ ਡੇਢ ਦੋ ਦੋ ਮਹੀਨੇ ਕਰਾਂਗੇ ਜੀ? ਦੋ ਦੋ ਮਹੀਨਿਆਂ ਬਾਅਦ ਤਨਖਾਹ ਮਿਲੇਗੀ।
ਜਿਹੜਾ ਹੁਣ
ਇਹ ਆਜ਼ਾਦ ਗਰੁੱਪ ਨੇ ਸਾਨੂੰ ਸਮਰਥਨ ਦਿੱਤਾ ਜੀ। ਅਸੀਂ ਉਹਨਾਂ ਦੀ ਆਸ ਦੇ ਉੱਤੇ, ਉਹਨਾਂ ਨੇ ਵੀ ਸਾਨੂੰ ਸਮਰਥਨ ਦੇ ਕੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਵੀ ਅਸੀਂ ਤੁਹਾਡੇ ਨਾਲ ਚੇਤਾਵਨੀ ਵਾਂਗੂ ਖੜ੍ਹੇ ਹਾਂ ਤੇ ਖੜ੍ਹੇ ਰਵਾਂਗੇ, ਵੀ ਸਾਨੂੰ ਜੇ ਚੰਡੀਗੜ੍ਹ ਵੀ ਜਾਣਾ ਪਵੇ ਤੁਹਾਡੇ ਨਾਲ ਚੱਲਾਂਗੇ। ਈਓ ਸਾਹਿਬ ਨਾਲ ਉਹਨਾਂ ਦੀ ਗੱਲਬਾਤ ਹੋਈ ਆ। ਈਓ ਸਾਹਿਬ ਨੇ ਉਹਨਾਂ ਨੂੰ ਵੀ ਕਿਹਾ ਵਾ ਵੀ ਇਸ ਮਹੀਨੇ ਦੇ ਵਿੱਚ ਵਿੱਚ ਮੁਲਾਜ਼ਮ ਮਹਿਕਮੇ ਅੰਦਰ ਚਿੱਠੀ ਮੰਗਾ ਕੇ ਤੇ ਆਪਾਂ
ਹੁਣ ਹੜਤਾਲ ਖਤਮ ਕਰਤੀ, ਸਵੇਰੇ ਕੰਮਾਂ ਜਾਓ?
ਹਾਂਜੀ, ਹੁਣ ਹੜਤਾਲ ਆਪਾਂ ਖਤਮ ਕਰਤੀ ਆ, ਸਵੇਰੇ ਆਪੋ ਆਪਣੇ ਕੰਮਾਂ ਦੇ ਉੱਤੇ ਸਾਰੇ ਮੁਲਾਜ਼ਮ ਜਾਣ।
ਇਹਨਾਂ ਦੀਆਂ ਜੋ ਮੰਗਾਂ, ਇਹਨਾਂ ਦੀਆਂ ਸਾਰੀਆਂ ਮੰਗਾਂ ਦਾ ਪ੍ਰਧਾਨਾਂ ਨੂੰ ਭਰੋਸਾ ਦਵਾਇਆ ਵੀ ਸਾਡੀ ਕਮੇਟੀ ਦੇ ਪ੍ਰਧਾਨ ਇਸ ਮਹੀਨੇ 'ਚ ਅਸੀਂ ਬਣਵਾ ਲਵਾਂਗੇ ਸਾਰੇ ਇਕੱਠੇ ਹੋ ਕੇ ਕੌਂਸਲਰ, ਤੇ ਜਦੋਂ ਪ੍ਰਧਾਨ ਬਣ ਜਾਂਦਾ ਤੇ ਇਹਨਾਂ ਚੰਡੀਗੜ੍ਹ ਦੇ ਮਸਲੇ ਫਸੇ ਪਏ, ਅਟਕੇ ਹੋਏ, ਉਹ ਪਹਿਲ ਦੇ ਆਧਾਰ ਤੇ ਹੱਲ ਕਰਾਵਾਂਗੇ।
ਜਿਹੜੀਆਂ ਤਨਖਾਹਾਂ ਦੀ ਗੱਲ ਕਰਦੇ ਵੀ
ਤਨਖਾਹਾਂ ਦੇ ਈਓ ਸਾਹਿਬ ਨਾਲ ਬਹਿ ਕੇ ਵਿਸਤਾਰਪੂਰਵਕ ਪ੍ਰਧਾਨਾਂ ਸਮੇਤ ਗੱਲ ਹੋ ਗਈ ਆ।
ਜਦੋਂ ਵੀ ਪੱਕੇ ਮੁਲਾਜ਼ਮਾਂ ਤੋਂ ਤਨਖਾਹ ਪੈਣੀ, ਉਹ ਤੋਂ ਇੱਕ ਦਿਨ ਪਹਿਲਾਂ ਇਹਨਾਂ ਨੂੰ ਤਨਖਾਹ ਪਊਗੀ।
ਹੁਣ ਤੁਹਾਡੇ ਆਸ਼ਵਾਸਨ ਤੋਂ ਬਾਅਦ ਕੀ ਨਾਲ ਇਹਦੀ ਹੜਤਾਲ ਕੀਤੀ ਹੈ ਹੁਣ?
ਚਲੋ, ਇਹਨਾਂ ਨੇ ਸਾਰਿਆਂ ਮਜ਼ਦੂਰ ਵਰਗ ਨੇ ਸਾਡੀ ਇਹ ਬੇਨਤੀ ਮੰਨ ਲਈ ਆ ਵੀ ਜਿਹੜੇ ਸ਼ਹਿਰ ਵਾਸੀਆਂ ਨੂੰ ਪਿਛਲੇ ਸਮੇਂ ਦੌਰਾਨ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਸੀ, ਉਹ ਮੁਸ਼ਕਲਾਂ ਨੂੰ ਮੱਦੇਨਜ਼ਰ ਰੱਖਦੇ ਇਹਨਾਂ ਹੜਤਾਲ ਆਪਣੀ ਵਾਪਸ ਲਈ।
ਸਫਾਈ ਸੇਵਕ ਸਰ, ਕੱਲ੍ਹ ਦੀ ਹੜਤਾਲ ਸ਼ੁਰੂ ਕੀਤੀ ਗਈ ਸੀ ਤੇ ਅੱਜ ਕੀ ਸਭ ਭਰੋਸਾ ਦਿੱਤਾ ਗਿਆ ਜੀ?
ਉਹਨਾਂ ਦਾ ਦੋ ਚਾਰ ਮੰਗਾਂ ਜਿਹੜੀਆਂ ਪ੍ਰਮੁੱਖ ਸੀ, ਜਿਹੜੀਆਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਤੁਹਾਡੀ ਛੇਤੀ ਪੂਰੀਆਂ ਕਰ ਦਿੱਤੀਆਂ। ਤਨਖਾਹ ਦੀ ਸੀ, ਤਨਖਾਹ ਦਾ ਉਹਨਾਂ ਨੂੰ ਭਰੋਸਾ ਦਵਾਇਆ ਵੀ ਉਸ ਤੋਂ ਪਹਿਲਾਂ ਸਫਾਈ ਕਰਮਚਾਰੀਆਂ ਦੀ ਤਨਖਾਹ ਪਿਆ ਕਰੂਗੀ, ਬਾਕੀ ਤਨਖਾਹ ਦੇ ਵਿੱਚ ਬਾਕੀ ਕਰਮਚਾਰੀਆਂ ਨੂੰ। ਫਿਰ ਉਹਨਾਂ ਦਾ ਇੱਕ ਪੱਕੇ ਹੋਣ ਦਾ, ਉਹ ਚੰਡੀਗੜ੍ਹ ਕੇਸ ਗਿਆ ਵਾ, ਚੰਡੀਗੜ੍ਹ ਗੱਲ ਕੀਤੀ ਆ। ਮਾਨਯੋਗ ਸਾਡੇ ADC ਸਾਹਿਬ ਬਰਾੜ ਸਾਹਿਬ ਨੇ ਵੀ ਚੰਡੀਗੜ੍ਹ ਉੱਥੇ ਭੇਜੀ ਚਿੱਠੀ, ਉਹ ਵੀ ਚਾਹੁੰਦੇ ਆ ਛੇਤੀ ਤੋਂ ਛੇਤੀ ਮਸਲਾ ਹੱਲ ਹੋਵੇ, ਤੇ ਉਹਨਾਂ ਨੇ ਵੀ ਗੱਲ ਕਰਕੇ ਤੇ ਇਹ ਉਹ ਛੇਤੀ ਤੋਂ ਛੇਤੀ ਮਤਾ ਅਸੀਂ ਮੰਗਾ ਰਹੇ ਹਾਂ। ਫਿਰ ਉਹਨਾਂ ਨੂੰ ਅਸੀਂ ਪਰਮਨੈਂਟ ਆਊਟਸੋਰਸ ਦਾ ਕੰਟਰੈਕਟ 'ਤੇ ਕਰ।
ਆਜ਼ਾਦ ਗਰੁੱਪ ਵਾਲੇ ਸਰ, ਇਹ ਉਹਨਾਂ ਵੀ ਕੋਈ ਇਹਨਾਂ ਰੋਲ ਹੈਗਾ ਵਿੱਚ?
ਨਹੀਂ ਜੀ, ਮੈਨੂੰ ਤਾਂ ਇਹ ਨਹੀਂ ਲੱਗਦਾ ਕਿਸੇ ਦਾ ਰੋਲ ਹੈਗਾ, ਕਿਉਂਕਿ ਉਹਨਾਂ ਦੀਆਂ ਆਪਣੀਆਂ ਮੰਗਾਂ ਸੀ ਜੀ, ਤੇ ਸਾਨੂੰ ਕੋਈ ਵੀ ਆ ਸਕਦਾ ਉਹਨਾਂ ਕੋਲ। ਹਾਂਜੀ, ਤੇ ਸਾਡੇ ਮੁਲਾਜ਼ਮ ਆ ਉਹ ਜੀ, ਸਾਡੇ ਉਹ ਟੀਮ ਦੇ ਮੈਂਬਰ ਆ। ਸਫਾਈ ਕਰਮਚਾਰੀਆਂ ਤੋਂ ਬਗੈਰ ਨਗਰ ਕੌਂਸਲ ਜਿਹੜੀ ਆ ਉਹ ਅਧੂਰੀ ਹੁੰਦੀ ਆ। ਅਸੀਂ ਉਹਨਾਂ ਦੀਆਂ ਹਰ ਸਮੱਸਿਆਵਾਂ ਸੁਣਨ ਨੂੰ ਤਿਆਰ ਹਾਂ। ਕੋਈ ਇਹੋ ਜਿਹੀ ਗੱਲ ਨਹੀਂ, ਕਦੀ ਵੀ ਉਹ ਕਹਿ ਦੇਣ ਵੀ ਸਾਡੀ ਨਹੀਂ ਸੁਣੀ, ਤਾਂ ਵੀ ਗੱਲ ਦੱਸਣ। ਅਸੀਂ ਤਾਂ ਬਹੁਤ ਉਹਨਾਂ ਨਾਲ ਇੱਕ ਜੋ ਮੁਲਾਜ਼ਮ ਤੇ ਸਾਡੇ ਛੋਟੇ ਭਰਾਵਾਂ ਵਾਂਗ ਉਹਨਾਂ ਨਾਲ ਡੀਲ ਕਰੀਦਾ ਹਮੇਸ਼ਾ ਹੀ। ਉਹ ਸਾਰੇ ਵਧੀਆ ਮੁੰਡੇ ਆ, ਕੰਮ ਕਰਨ ਵਾਲੇ ਮੁੰਡੇ।
ਤੇ ਫਿਰ ਹੜਤਾਲ ਸਮਾਪਤੀ ਕਰੀ ਸਰ ਕੱਲ੍ਹ ਤੋਂ ਕੰਮ?
ਹਾਂਜੀ। ਹਾਂਜੀ।